ਲਓ ਜੀ, ਬਾਜੀ ਤੇ ਆਏ ਸੀ ਅੱਜ ਪਿੰਡ-ਜੋਧ ਸਿੰਘ ਵਾਲੇ।
ਅੱਜ ਦਾ ਵਲੌਗ।
ਹਾਂ, ਅੱਜ ਦਾ ਵਲੌਗ। ਤੇ 73 ਕਬੂਤਰ ਉੱਡੇ ਸੀ ਅੱਜ, ਤੇ ਕਬੂਤਰ ਆ ਉੱਡ ਰਹੇ ਆ। ਹਾਂ, YouTube ਤੇ ਪਾਉਣਾ।
ਕੀ ਆਈਡੀ?
ਹੈਂ? ਆਈਡੀ ਦੱਸੂਗਾ ਤੈਨੂੰ ਬਾਅਦ ਚੋਂ। ਹਾਂ ਵੀ, ਕਿਵੇਂ ਲੱਗ ਰਹੀ ਬਾਜੀ ਅੱਜ ਦੀ?
ਬਾਜੀ ਇੱਕ ਨੰਬਰ ਆ, ਬਹੁਤ ਗਰਮੀ ਆ।
ਗਰਮੀ ਪੂਰੀ ਆ। ਹਾਂਜੀ ਬਬਲਾ ਜੀ, ਕਿਵੇਂ ਲੱਗ ਰਹੀ ਬਾਜੀ? ਮੈਂ ਨਹੀਂ ਦੱਸਦੀ, ਮੈਨੂੰ ਤਾਂ ਸੰਗ ਆਉਂਦੀ ਆ। ਲਓ ਜੀ, ਇੱਕ ਬੱਚਾ ਆ ਫਿਰਦਾ, ਬਾਕੀ ਕਬੂਤਰ ਕੁਛ ਆ ਫਿਰਦੇ ਆ। ਲਓ ਵੀ ਮਿੱਤਰੋ, ਦੁਸਰ ਪੈ ਗਈ। ਇਹ ਨਹੀਂ ਪਤਾ ਵੀ ਕਿੰਨੇ ਕਬੂਤਰਾਂ 'ਚ ਪਈ ਆ। ਆ ਲਾ ਲਈ ਆਪਾਂ ਵੀ ਛਤਰੀ। ਆ ਫਿਰਦੇ ਕਬੂਤਰ। ਆਪਾਂ ਪੰਜ ਛੱਡੇ ਸੀ, ਆਪਣੇ ਪੰਜੇ ਹੀ ਦੁਸਰ 'ਚ ਆ ਗਏ ਆ। ਭੜਕਾਈ ਜਾਂਦੇ ਛਤਰੀਆਂ ਹੁਣ। ਦੇਖੋ, ਬਾਕੀ ਮਹਾਰਾਜ ਨੂੰ ਪਤਾ ਵੀ ਕਿੰਨੇ ਕਬੂਤਰ ਬੈਠਦੇ ਆ ਆਪਣੇ। ਛਤਰੀਆਂ ਲੱਗੀਆਂ ਹੋਈਆਂ, ਇੱਧਰ ਵੀ ਲਾਈਆਂ ਹੋਈਆਂ ਬਾਈ ਹੋਣਾਂ ਨੇ ਛਤਰੀਆਂ। ਇੱਕ ਛਤਰੀ ਆਪਣੀ ਉਹ ਲੱਗੀ ਆ, ਇੱਕ ਆਹ ਲੱਗੀ, ਇੱਕ ਆਪਣੀ ਛਤਰੀ ਆਹ ਲੱਗੀ ਆ। ਤੇ ਕਬੂਤਰ ਆ ਫਿਰਦੇ ਸਾਰੇ, ਤਕਰੀਬਨ 50-55 ਕਬੂਤਰ ਆ। ਤੇ ਆਪਣੇ ਕਬੂਤਰ ਵੀ ਆ ਗਏ ਦੁਸਰ 'ਚ ਤੇ ਬਿਠਾਈ ਜਾਂਦੇ ਆ, ਬਾਕੀ ਦੇਖਦੇ ਆ ਬਹਿੰਦੇ ਆ ਕਿ ਨਹੀਂ ਫਿਰ। ਇੱਧਰ। ਲਓ ਵੀ ਮਿੱਤਰੋ, ਟਾਈਮ ਹੋ ਗਿਆ 6:30 ਤੇ ਕਬੂਤਰ ਬਿਠਾਈ ਜਾਂਦੇ ਆ। ਆਪਣਾ ਪੰਜਾਂ ਚੋਂ ਹਜੇ ਕੋਈ ਨਹੀਂ ਬੈਠਾ। ਆ ਛਤਰੀਆਂ ਸਾਰੇ ਬੜਕੀ ਜਾਂਦੀਆਂ, ਕਈ ਕਬੂਤਰ ਬੈਠ ਗਏ, ਕਈ ਨਹੀਂ ਬੈਠੇ। ਤੇ ਆਪਣੀ ਕਬੂਤਰੀ ਦਿਖਾਉਣੇ ਆ ਤੁਹਾਨੂੰ ਕਿੱਥੇ ਉੱਡ ਰਹੀ ਆ। ਕਿੱਥੇ ਫਿਰਦੀ ਆਪਣੀ? ਉਹ ਫਿਰਦੀ, ਆ ਫਿਰਦੀ ਜੋਟੇ 'ਚ। ਤੇ ਮੁੰਡਾ ਭੜਕਾਈ ਜਾਂਦਾ, ਮੈਂ ਭੜਕਾ ਕੇ ਹਟਿਆ ਹੁਣੇ ਛਤਰੀ। ਤੇ ਕਬੂਤਰ ਬਹੁਤ ਘੱਟ ਬੈਠੇ ਆ ਜੇ, ਕਬੂਤਰ ਸਾਰੇ ਹੀ ਫਿਰਦੇ, ਤਕਰੀਬਨ ਅੱਧਿਓਂ ਵੱਧ ਹੀ ਫਿਰਦੇ ਆ। 10 ਕੁ ਕਬੂਤਰ ਬੈਠੇ ਆ। ਛਤਰੀਆਂ ਸਾਰੇ ਬੁੜਕੀ ਜਾਂਦੀਆਂ ਵੇ, ਇੱਧਰ ਬੁੜਕ ਜਾਂਦੀਆਂ, ਕੁਛ ਆ ਦਰਖਤਾਂ ਦੇ ਮਗਰ ਬੁੜਕਦੀਆਂ। ਤੇ ਅਸੀਂ ਫਿਰ ਇੱਧਰ ਸਾਈਡ ਤੇ ਲਾਈ ਆ ਆਪਣੀ ਕਬੂਤਰੀ, ਇੱਧਰ ਗੁੱਠ ਤੇ ਉੱਡਦੀ ਸੀਗੀ। ਤੇ ਆਵੇ ਹੁਣ ਭੜਕਾਈ ਜਾਂਦੇ ਛਤਰੀ, ਹੁਣ ਤਹਿ ਜਿਹੀ ਬਣਾਈ ਆ ਉਹਨੇ, ਆ ਜੂਗੀ। ਬਾਕੀ ਦੇਖਦੇ ਆ ਕੀ ਬਣਦਾ ਅੱਗੇ। ਬਹਿ ਜੂਗੀ ਕਿ ਨਹੀਂ?
ਕੀ ਬਣਦਾ?
ਜ਼ੋਰ ਤਾਂ ਪੂਰਾ ਲਾਈ ਜਾਂਦੇ।
ਜ਼ੋਰ ਤਾਂ ਲੱਗਿਆ ਪਿਆ, ਆਪਣੇ ਪੰਜੇ ਹੀ ਨਹੀਂ ਬੈਠੇ ਹਨਾ ਅਜੇ। ਚਲੋ, ਸਾਰੇ ਕਬੂਤਰ ਹੀ ਫਿਰਦੇ ਆ ਆਪਣੇ ਹਜੇ।
ਦੇਖੋ ਕੀ ਬਣਦਾ।
ਆਪਾਂ ਪੰਜ ਛੱਡੇ ਸੀ, ਆਪਣੇ ਪੰਜੇ ਹੀ ਦੂਸਰ ਚ ਆ ਗਏ ਬਾਬੇ ਦੀ ਕਿਰਪਾ ਨਾਲ। ਤੇ ਦੇਖੋ, ਦੇਖਦੇ ਆਂ ਕਿੰਨੇ ਫੜੇ ਜਾਂਦੇ ਆਪਣੇ ਪੰਜਾਂ ਚੋਂ। ਲਓ ਜੀ ਮਿੱਤਰੋ, ਦੂਸਰ ਲੱਗੀ ਆ ਛੁੱਟਣ।
ਅਜੇ ਬੈਕਾਂ ਕਿਹੜਾ ਬਈ? ਅਜੇ ਬੈਕਾਂ। ਅੱਗੇ, ਅੱਗੇ ਆ ਜੇ ਬਾਗਾ ਖਾਲੜਾ।
ਦੂਸਰ ਲੱਗੀ ਆ ਉੱਡਣ। 33, 34 ਕਬੂਤਰ ਫੜੇ ਗਏ ਸੀਗੇ ਤੇ ਆਪਣੇ ਤਿੰਨ ਬਾਹਰ ਰਹਿ ਗਏ ਸੀ, ਇੱਕ ਹੁਣ ਢਾਂਗੀ ਚੜ੍ਹੀ ਆ, ਇੱਕ ਆਹ ਉੱਡ ਪਈ ਆਪਣੀ। ਚੜ੍ਹਾਈ ਆ ਨੇ ਢਾਂਗੀ, ਵੇਖੋ ਚੜ੍ਹਦੀ ਕਿ ਨਹੀਂ। ਬਾਕੀ ਕਬੂਤਰ ਉੱਡਣ ਲੱਗੇ ਆ। ਇੱਕ ਆਪਾਂ ਹੁਣ ਫੜ ਲਈ ਸੁਬਹ ਤੇ ਉਹ ਵੀ ਛੱਡਾਂਗੇ 9 ਵਜੇ। ਲਓ ਜੀ। ਕਿੰਨੇ ਕਬੂਤਰ ਆ ਸਾਰੇ ਦੂਸਰ ਚ? 33 ਕਿ 34? ਇੱਕ ਕਬੂਤਰ ਆ ਗਿਆ, ਇਹ ਵੀ ਹੁਣੇ ਉੱਡਿਆ। ਤੇ ਇੱਕ ਬਿਠਾਈ ਜਾਂਦੇ, ਜੇ ਬਹਿ ਗਈ ਤਾਂ 5-7 ਮਿੰਟਾਂ ਤੱਕ ਦੇਖੋ ਕੀ ਬਣਦਾ। ਲਓ ਜੀ, ਦੂਸਰ ਦੀ ਬਾਜੀ ਚੱਲ ਰਹੀ ਆ, ਪਿੰਡ-ਜੋਧ ਸਿੰਘ ਵਾਲਾ। ਭੋਲੇ ਬਾਈ, ਕਿੰਨੇ ਕਬੂਤਰ ਰਹਿ ਗਏ? 22 ਰਹਿ ਗਏ, ਬਸ ਠੀਕ ਆ। ਆਹ ਸਾਡਾ ਛੋਟਾ ਵਲੌਗਰ ਕਿਵੇਂ ਆ? ਕਬੂਤਰ ਆ ਫਿਰਦੇ। ਇੱਕ ਆ ਫਿਰਦਾ, ਆ ਆਪਣਾ ਕਬੂਤਰ ਆ ਗਿਆ। ਪੰਜਾਂ ਚੋਂ ਇੱਕ ਹੀ ਰਹਿ ਗਿਆ ਬਈ, ਰਾਤ ਢਾਂਗੀ ਨਹੀਂ ਚੜ੍ਹੇ ਕਬੂਤਰ ਆਪਣੇ। ਤੇ ਇੱਕ ਇਹ ਰਾਤ ਲੱਭ ਗਿਆ ਸੀਗਾ, ਇਹ ਛੱਡਿਆ ਹੁਣ ਤੇ ਇਹ ਫਿਰਦਾ ਹੁਣ। ਬਾਕੀ ਪੰਜਾਂ ਚੋਂ ਇੱਕ ਸੁਬਹ ਫੜ ਕੇ ਛੱਡੀ ਸੀ, ਉਹ ਘੰਟਾ ਕੁ ਉੱਡ ਕੇ ਬੈਠ ਗਈ।